ਹਾਂਜੀ ਸੋਮ ਜੀ, ਕੀ ਗੱਲ ਤੇ ਕਰ ਕਰਾਂ?
ਗੱਲ ਇਸ ਤਰ੍ਹਾਂ ਜੀ, ਮੈਨੂੰ ਕਿਸੇ ਵਰਕਰ ਦਾ ਫੋਨ ਜਾਂਦਾ ਹੈ, ਕਹਿੰਦਾ ਜੀ ਪ੍ਰਵੀਨ ਮਦਾਨ ਜੋ ਕਿ ਗਊ ਰਕਸ਼ਾ ਦੇ ਆਗੂ ਨੇ, ਧਾਰਮਿਕ ਆਗੂ ਨੇ, ਉਹਨਾਂ ਨੂੰ ਉਹਨਾਂ ਨੂੰ ਐਸਐਚਓ ਸਾਹਿਬ ਨੇ ਅੰਦਰ ਬੁਲਾ ਬਹਾ ਲਿਆ ਥਾਣੇ।
ਇੱਕ ਮਿੰਟ।
ਹੂੰ ਹੂੰ
ਮੈਂ ਕੀ ਰੌਲਾ ਹੈ? ਕਹਿੰਦਾ ਜੀ ਕੋਈ ਰਾਜੀਨਾਮੇ ਦਾ ਸੀਗਾ ਕੋਈ। ਚਲੋ ਮੈਂ ਆ ਗਿਆ, ਐਸਐਚਓ ਸਾਹਿਬ ਨੂੰ ਮਿਲਣ ਦੀ ਕੋਸ਼ਿਸ਼ ਕੀਤੀ। ਐਸਐਚਓ ਸਾਹਿਬ ਕਹਿੰਦਾ ਜੀ ਬਾਹਰ ਜਾਓ ਜੀ, ਕਹਿੰਦੇ ਬਾਅਦ ਚ ਗੱਲ ਕਰਾਂਗੇ।
ਕਿਹਨਾਂ ਨੂੰ ਕਹਿੰਦੇ ਬਾਹਰ ਜਾਓ?
ਮੈਨੂੰ ਮੈਨੂੰ ਕਹਿੰਦਾ। ਜਦੋਂ ਮੈਂ ਮਿਲਣ ਵਾਸਤੇ ਗਿਆ, ਮੈਂ ਗੱਲ ਰੱਖਣ ਵਾਸਤੇ ਗਿਆ, ਗੱਲ ਸੁਣਨ ਵਾਸਤੇ ਗਿਆ ਵੀ ਸਾਡੇ ਮਦਾਨ ਸਾਹਿਬ ਨੇ ਜੋ ਪ੍ਰਵੀਨ ਜੀ, ਜੋ ਕਿ ਧਾਰਮਿਕ ਆਗੂ ਨੇ, ਉਹਨਾਂ ਨੂੰ ਅੰਦਰ ਕਿਉਂ ਪਾਇਆ ਗਿਆ?
ਅੱਛਾ। ਹੂੰ
ਉਹ ਕਹਿੰਦਾ ਜੀ ਨਹੀਂ ਜੀ, ਤੁਸੀਂ ਬਾਹਰ ਚੱਲੋ ਜੀ। ਮੈਂ ਬਾਹਰ ਆ ਗਿਆ ਜੀ, ਬਾਹਰ ਆ ਗਿਆ। ਫਿਰ ਉਸ ਤੋਂ ਬਾਅਦ ਮੈਂ ਐਸਐਚਓ ਸਾਹਿਬ ਨੂੰ ਵੀਹ ਕੁ ਮਿੰਟ ਬਾਅਦ ਫਿਰ ਫੋਨ ਕੀਤਾ। ਐਸਐਚਓ ਸਾਹਿਬ ਨੇ ਫੋਨ ਚੱਕਣਾ ਮੁਨਾਸਬ ਨਹੀਂ ਸਮਝਿਆ। ਉਸ ਤੋਂ ਬਾਅਦ ਐਸਐਚਓ ਸਾਹਿਬ ਗੱਡੀ ਤੋਂ ਬਾਹਰ ਚੱਲੇ ਸੀ, ਵਰਕਰ ਸਾਰੇ ਇਕੱਠੇ ਹੋਏ ਹੋਏ ਸੀ। ਫਿਰ ਅਸੀਂ ਕੀਤੀ ਗੱਲ, ਐਸਐਚਓ ਸਾਹਿਬ ਜੀ ਸਾਡੇ ਬੰਦੇ ਨੂੰ ਕਿਉਂ ਪਾਇਆ ਹੈ? ਕਹਿੰਦੇ ਜੀ ਬਾਅਦ ਚ ਕਰਾਂਗੇ ਜੀ, ਮੈਂ ਚੱਲਿਆ। ਮੈਂ ਕਿਹਾ ਨਹੀਂ ਜੀ, ਇਸ ਤਰ੍ਹਾਂ ਤੁਸੀਂ ਕਿਉਂ ਚੱਲ- ਜਾਓਗੇ ਜੀ? ਸਾਨੂੰ ਗੱਲ ਦੱਸ ਕੇ ਜਾਓ, ਸਾਡਾ ਬੰਦਾ ਅੰਦਰ ਕਿਉਂ ਪਾਇਆ ਹੋਇਆ ਹੈ? ਕਹਿੰਦੇ ਨਹੀਂ ਜੀ, ਮੈਂ ਕੋਈ ਗੱਲ ਨਹੀਂ ਕਰਨੀ। ਕਹਿੰਦਾ ਜੀ ਮੈਂ ਤਖਤਾ ਪਲਟਣਾ ਜੀ, ਪਲਟਦਾ। ਕਹਿੰਦੇ ਐਸਐਚਓ ਸਾਹਿਬ ਬਿਨਾਂ ਵਜ੍ਹਾ ਤੋਂ ਸ਼ਹਿਰ ਦੇ ਵਿੱਚ ਗਲਤ ਮਾਹੌਲ ਪੈਦਾ ਕਰ ਰਹੇ ਨੇ, ਨਫ਼ਰਤ ਦੇ ਬੀਜ ਬੀਜ ਰਹੇ ਨੇ। ਉਸ ਦੋ ਤਿੰਨ ਦਿਨ ਪਹਿਲਾਂ ਵੀ ਪਾਰਟੀ ਨੇ ਧਰਨਾ ਲਾਇਆ ਸੀ, ਬੀਜੇਪੀ ਨੇ ਇਨਸਾਫ ਨਹੀਂ ਦਵਾਇਆ ਸੀ ਇਹਨਾਂ ਨੇ, ਡੇਢ ਮਹੀਨਾ ਤਨਖਾਹ। ਉਹ ਵਜ੍ਹਾ ਰੰਜਿਸ਼ ਰੱਖੀ ਫਿਰਦੇ ਐਸਐਚਓ ਸਾਹਿਬ ਪਾਰਟੀ ਨਾਲ, ਬੀਜੇਪੀ ਨਾਲ, ਵੀ ਇਹਨਾਂ ਨੇ ਮੇਰੇ ਖਿਲਾਫ ਧਰਨਾ ਕਿਉਂ ਲਾਇਆ। ਇੰਨਾ ਨਫ਼ਰਤ ਨਹੀਂ ਹੋਣੀ ਚਾਹੀਦੀ, ਇੰਨੇ ਨਫ਼ਰਤ ਦੇ ਬੀਜ ਨਹੀਂ ਬੀਜਣੇ ਚਾਹੀਦੇ ਸ਼ਹਿਰ ਦੇ ਵਿੱਚ। ਮੇਰੀ ਅਫਸਰਾਂ ਅੱਗੇ ਬੇਨਤੀ ਹੈ, ਇਹ ਜਿਹੇ ਐਸਐਚਓ ਸਾਹਿਬ ਦੀ ਸਾਨੂੰ ਲੋੜ ਨਹੀਂ ਜਿਹੜੇ ਸ਼ਹਿਰ ਦੇ ਵਿੱਚ ਗਲਤ ਨਫ਼ਰਤ ਪੈਦਾ ਕਰ ਰਹੇ ਨੇ। ਦੇਖੋ, ਆਮ ਆਦਮੀ ਪਾਰਟੀ ਵਾਲੇ ਕੋਈ ਬਗਾਨੇ ਨਹੀਂ ਗਏ ਹੈ ਤਾਂ ਵਰਕਰ ਉਹੀ, ਉਹ ਵੀ ਸਾਡੇ ਆਪਦੇ ਨੇ। ਕੋਈ ਗੱਲ ਕੁਛ ਵੀ ਨਹੀਂ, ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ, ਕੋਈ ਕੁਛ ਨਹੀਂਗਾ। ਸਿਰਫ ਐਸਐਚਓ ਸਾਹਿਬ ਬਿਨਾਂ ਵਜ੍ਹਾ ਧੱਕਾ ਕਰ ਰਹੇ ਨੇ, ਬਿਨਾਂ ਵਜ੍ਹਾ ਨਫ਼ਰਤ ਦੇ ਬੀਜ ਬੀਜ ਰਹੇ ਨੇ। ਮੇਰੀ ਅਫਸਰਾਂ ਅੱਗੇ ਇਹੀ ਬੇਨਤੀ ਹੈ ਕਿ ਐਸਐਚਓ ਸਾਹਿਬ ਨੂੰ ਇੱਥੋਂ ਚੱਲਦਾ ਕਰੋ ਔਰ ਸ਼ਾਂਤੀ ਬਣੀ ਰਹੇ ਸ਼ਹਿਰ 'ਚ। ਆਹੀ ਬੇਨਤੀ।
ਸੋਮ ਜੀ, ਐਸਐਚਓ ਸਾਹਿਬ ਆਏ ਸੀਗੇ, ਉਹਨਾਂ ਦਾ ਕਹਿਣਾ ਸੀ ਵੀ ਪ੍ਰਵੀਨ ਮਦਾਨ ਦੇ ਖਿਲਾਫ ਕੋਈ ਐਪਲੀਕੇਸ਼ਨ ਆਈ, ਕੋਈ ਗਾਲੀ ਗਲੋਚ ਕਰਨ ਦਾ ਕੀ ਮਾਮਲਾ ਸੀ?
ਨਹੀਂ ਜੀ, ਕੋਈ ਵੀ ਨਹੀਂ ਜੀ, ਉਹ ਵੀ ਬੰਦੇ ਆਪਦੇ ਨੇ ਜੀ। ਉਹ ਤਾਂ ਵਿਚਾਰੇ ਕਹੀ ਜਾਂਦੇ ਨਹੀਂ ਜੀ, ਗੱਲ ਹੀ ਕੁਛ ਨਹੀਂ ਹੋਈ ਜੀ। ਉਹ ਤਾਂ ਕਹੀ ਜਾਂਦੇ ਨੇ ਵਿਚਾਰੇ ਆਮ ਆਦਮੀ ਪਾਰਟੀ ਦੇ ਆਗੂ ਨੇ, ਉਹ ਕਹਿੰਦੇ ਨਹੀਂ ਜੀ, ਕੋਈ ਨਹੀਂ, ਸੁਭਾਵਿਕ ਗੱਲ ਹੋਈ ਜੀ, ਗੱਲ ਹੀ ਕੁਛ ਨਹੀਂ।
ਜਿਸ ਤਰੀਕੇ ਜਿਸ ਤਰੀਕੇ ਤੁਸੀਂ ਕਿਹਾ ਵੀ ਐਸਐਚਓ ਸਾਹਿਬ ਨੇ ਤੁਹਾਨੂੰ ਕਿਹਾ ਵੀ ਬਾਹਰ ਚੱਲੋ, ਪਰ ਐਸਐਚਓ ਸਾਹਿਬ ਕਹਿੰਦੇ ਵੀ ਗਲਤਫਹਿਮੀ ਹੋ ਗਈ ਉਸ ਮਾਮਲੇ ਨੂੰ, ਮੇਰੀ ਕੋਈ ਮਨਸ਼ਾ ਨਹੀਂ ਸੀ ਕੁਛ।
ਕਿਉਂਕਿ ਉਹ ਕੋਈ ਲੜਾਈ ਝਗੜਾ ਤਾਂ ਹੋਇਆ ਹੀ ਨਹੀਂ ਜੀ ਕੋਈ ਕਿਸੇ ਤਰ੍ਹਾਂ ਦਾ। ਬਾਹਰ, ਹਾਂ, ਬਸ ਐਸਐਚਓ ਸਾਹਿਬ ਨੇ ਮਤਲਬ ਜਲੀਲ ਕਰਕੇ ਬਾਹਰ ਕੱਢਤਾ ਥਾਣੇ ਤੋਂ ਜੀ। ਮੇਰੀ ਇਹੀ ਅਫਸਰਾਂ ਨੂੰ ਬੇਨਤੀ ਹੈ ਕਿ ਜੇ ਐਸਐਚਓ ਸਾਹਿਬ ਦੀ ਇੱਥੇ ਲੋੜ ਨਹੀਂ ਗੀ, ਥਾਣਾ ਸਿਟੀ ਦੇ ਵਿੱਚ ਸ਼ਹਿਰ 'ਚ ਬਹੁਤ ਵਧੀਆ ਅਮਨ ਭਾਈਚਾਰਾ ਬਣਿਆ ਹੈ, ਬੜਾ ਬੜਾ ਵਧੀਆ ਸਿਸਟਮ ਹੈ, ਪਰ ਇਹ ਜੇ ਨਫ਼ਰਤ ਨਹੀਂ ਬੀਜਣੀ ਚਾਹੀਦੀ, ਮੇਰੀ ਇਹੀ ਬੇਨਤੀ।
ਹਾਂਜੀ।
ਮੇਰਾ ਨਾਮ ਨਵਦੀਪ ਸਿੰਘ ਔਲਖ ਹੈ ਜੀ। ਮੈਂ ਆਮ ਆਦਮੀ ਪਾਰਟੀ ਤੋਂ ਬਿਲੋਂਗ ਕਰਦਾ, ਮਲੋਟ ਸ਼ਹਿਰ ਦਾ ਵਾਸੀ ਹਾਂ ਜੀ।
ਹਾਂਜੀ।
ਕੱਲ੍ਹ ਇੱਕ ਰਾਜੀਨਾਮਾ ਸੀਗਾ ਜੀ, ਉਹ ਥਾਣੇ ਦੇ ਵਿੱਚ ਅਸੀਂ ਰਾਜੀਨਾਮਾ ਕਰਵਾਇਆ ਸੀਗਾ ਤੇ ਉਹ ਰਾਜੀਨਾਮੇ ਦੇ ਅੱਜ ਪੂਰ ਚੜਵਾਉਣਾ ਸੀਗਾ। ਬੰਦਿਆਂ ਨੇ, ਪ੍ਰਵੀਨ ਮਦਾਨ ਜੀ ਦੇ ਬੰਦਿਆਂ ਨੇ ਪੇਮੈਂਟ ਦੇਣੀ ਸੀਗੀ। ਉਹਦੇ ਚੱਕਰ ਵਿੱਚ ਜਦੋਂ ਗੱਲਬਾਤ ਹੋਣੀ ਸਟਾਰਟ ਹੋਈ, ਕੋਲੇ ਦੋ ਮੁਲਾਜ਼ਮ ਖੜੇ ਸੀ, ਪੁਲਿਸ ਕਰਮਚਾਰੀ ਜੀ, ਜਸਵਿੰਦਰ ਸਿੰਘ ਏਐਸਆਈ ਤੇ ਬੋਹੜ ਸਿੰਘ। ਤੇ ਪ੍ਰਵੀਨ ਜੀ ਨੂੰ ਜਦੋਂ ਗੱਲ ਸਟਾਰਟ ਕਰੀ ਤੇ ਇਹਨਾਂ ਨੇ ਮੈਨੂੰ ਬਹੁਤ ਗੰਦੀ ਗਾਲ ਕੱਢੀ ਭੈਣ ਦੀ ਜੀ, ਦੋ ਮੁਲਾਜ਼ਮਾਂ ਦੇ ਸਾਹਮਣੇ ਕੱਢੀ। ਉਸ ਤੋਂ ਬਾਅਦ ਇਹ ਬਾਹਾਂ ਚੜਾ ਕੇ ਤੁਰੇ ਆਏ। ਆਉਂਦੇ ਮੈਨੂੰ ਕਹਿੰਦੇ, ਬੰਦੇ ਇਕੱਠੇ ਕਰਦੇ ਹਾਂ ਅਸੀਂ ਤੇ ਧਰਨਾ ਦੇਵਾਂਗੇ ਥਾਣੇ ਦੇ ਅੱਗੇ। ਅਸੀਂ ਇੰਨੀ ਗੱਲ ਕਹਿ ਕੇ ਸਾਨੂੰ ਮੁਲਾਜ਼ਮ ਸਰਦਾਰ ਜਸਵਿੰਦਰ ਸਿੰਘ ਨੇ ਤੇ ਬੋਹੜ ਸਿੰਘ ਨੇ ਮੁੱਖ ਅਫਸਰ ਥਾਣਾ ਐਸਐਚਓ ਵਰੁਣ ਜੀ ਦੇ ਦਫ਼ਤਰ ਵਿੱਚ ਆਉਣ ਲਈ ਕਿਹਾ। ਅਸੀਂ ਉਹਨਾਂ ਦੇ ਦਫ਼ਤਰ 'ਚ ਆ ਕੇ ਸਾਰੀ ਗੱਲਬਾਤ ਦੱਸੀ। ਇਹਨਾਂ ਨੇ, ਪ੍ਰਵੀਨ ਮਦਾਨ ਜੀ ਨੇ ਮੈਨੂੰ ਉੱਥੇ ਕਿਹਾ ਵੀ ਤੂੰ ਗੱਲ ਛੱਡ ਦੇ, ਤੇ ਮੇਰੇ ਮੂੰਹ 'ਚੋਂ ਗਾਲ ਨਿਕਲ ਗਈ। ਮੈਂ ਕਿਹਾ ਜੀ, ਮੈਨੂੰ ਗਾਲ ਦਾ ਬਹੁਤ ਦੁੱਖ ਲੱਗਿਆ।
ਜਰਾ ਕਿ ਜੇ ਕੋਈ ਨਾਮ ਨੂਮ ਦੱਸਣਾ ਵੀ ਕਿਹਨਾਂ ਵੱਲੋਂ ਪਹਿਲਾਂ ਦਰਖਾਸਤ ਦਿੱਤੀ ਗਈ।
ਨਹੀਂ, ਕੋਈ ਰਹਿਣ ਦਿਓ ਤੁਹਾਨੂੰ, ਤੁਸੀਂ ਬਸ
ਚਲੋ।
ਚਲੋ ਠੀਕ।
ਨਾਰਮਲੀ।
ਸਰ, ਇੱਕ ਬੀਜੇਪੀ ਵਾਲਿਆਂ ਨੇ ਧਰਨਾ ਲਾਇਆ ਸੀ ਥਾਣੇ ਅੱਗੇ, ਉਹ ਕਿਸ ਤਰ੍ਹਾਂ ਨਿਬੜਿਆ ਜੀ? ਕੀ ਹੋਇਆ ਜੀ ਕਾਰਵਾਈ?
ਬੇਸਿਕਲੀ ਇੱਕ ਕੰਪਲੇਂਟ ਸੀ ਇੱਥੇ ਅ, ਆਪਸੀ ਲੈਣ ਦੇਣ ਦੀ। ਉਹਦੇ ਵਿੱਚ ਦੋਨੇ ਤਰ੍ਹਾਂ ਦੇ ਨੁਮਾਇੰਦੇ ਇੱਥੇ ਇਕੱਠੇ ਹੋਏ ਸੀ ਤੇ ਆਪਸ ਦੇ ਵਿੱਚ ਕੋਈ ਤਕਰਾਰਬਾਜ਼ੀ ਕਿਸੇ ਗੱਲ ਨੂੰ ਲੈ ਕੇ ਹੋ ਗਈ ਸੀ, ਤਾਂ ਉਹ ਡਿਸਪਿਊਟ ਬਣ ਗਿਆ ਥੋੜ੍ਹਾ ਜਿਹਾ ਤੇ ਬਟ ਉਹਨੂੰ ਐਮੀਕੇਬਲੀ ਸੌਰਟ ਆਊਟ ਕਰ ਲਿਆ। ਹੁਣ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ, ਉਹ ਚਲੇ ਗਏ। ਉਹ 'ਚ ਐਸ ਐਚ ਓ ਸਾਹਿਬ ਨਾਲ ਡਿਸਪਿਊਟ ਸੀ, ਉਹ ਵੀ ਖਤਮ ਹੋ ਗਿਆ ਨਾਲ ਦੇ ਨਾਲ ਹੀ, ਤੇ ਉਹ ਸਾਰੇ ਚਲੇ ਗਏ, ਧਰਨਾ ਖਤਮ ਹੋ ਗਿਆ।